ਜਿਵੇਂ ਧੰਨ ਬਾਬਾ ਅਜੀਤ ਸਿੰਘ ਜੀ ਪੁੱਛਦੇ ਸੀ ਨਾ ਭਾਈ ਚੌਪਾ ਸਿੰਘ ਜੀ ਨੂੰ, ਕਿਉਂਕਿ ਬਾਬਾ ਅਜੀਤ ਸਿੰਘ ਜਦੋਂ anandpur ਸਾਹਿਬ ਛੱਡਦੇ ਨੇ ਤੇ ਪਿੱਛੇ ਵੱਲ ਵਾਰ-ਵਾਰ ਦੇਖਦੇ ਨੇ, ਤੇ ਭਾਈ ਚੌਪਾ ਸਿੰਘ ਤੇ ਨਾਲ ਬਾਬੇ ਬਚਿੱਤਰ ਸਿੰਘ, ਬਾਬੇ ਉਦੇ ਸਿੰਘ ਵਰਗੇ ਨਾਲ ਨੇ ਸਾਰੇ ਸਿੰਘ। ਤੇ ਬਾਬਾ ਅਜੀਤ ਸਿੰਘ ਜਦੋਂ ਪਿੱਛੇ ਵੱਲ ਵਾਰ-ਵਾਰ ਦੇਖਦੇ ਨਾ ਆਨੰਦ ਦੀ ਪੁਰੀ ਨੂੰ, ਤੇ ਭਾਈ ਚੌਪਾ ਸਿੰਘ ਜੀ ਪੁੱਛਦੇ ਨੇ, ਜਿਨ੍ਹਾਂ ਨੇ ਰਹਿਤਨਾਮੇ ਵੀ ਲਿਖੇ ਨੇ, ਕਹਿਣ ਲੱਗੇ, ਸਾਹਿਬ ਬਾਬਾ ਅਜੀਤ ਸਿੰਘ ਜੀਓ, ਕੀ ਗੱਲ ਪਿੱਛੇ ਵੱਲ ਕਿਉਂ ਦੇਖਦੇ ਹੋ? ਤੇ ਬਾਬਾ ਅਜੀਤ ਸਿੰਘ ਜੀ ਕਹਿੰਦੇ ਨੇ, ਕਹਿਣ ਲੱਗੇ, ਬਾਬਾ ਜੀ ਮੈਂ ਇਹ ਪਿੱਛੇ ਵੱਲ ਵਾਰ-ਵਾਰ ਦੇਖਦਾ ਕਿ ਜਿਸ ਆਨੰਦ ਦੀ ਪੁਰੀ 'ਚ ਖੇਡੇ, ਜਵਾਨ ਹੋਏ, ਮੌਜਾਂ ਮਾਣੀਆਂ, ਗੱਤਕੇ ਬਾਜ਼ੀਆਂ ਕੀਤੀਆਂ, ਸੰਗਤਾਂ ਨੂੰ ਨਿਹਾਰਿਆ, ਆਪਣੇ ਭਰਾਵਾਂ ਦੇ ਨਾਲ ਖੇਡਿਆ, ਗੁਰਸਿੱਖਾਂ ਦੇ ਨਾਲ ਖੇਡਿਆ, ਐਡਾ ਵੱਡਾ ਹੋਇਆ, ਅੱਜ ਮੈਂ ਉਹ ਆਨੰਦ ਦੀ ਪੁਰੀ ਛੱਡ ਕੇ ਚੱਲਿਆ, ਕੀ ਇਹ ਵਾਪਸ ਵੀ ਮੈਂ ਇੱਥੇ ਆਵਾਂਗਾ ਇਸ ਤੋਂ ਬਾਅਦ? ਕੀ ਮੇਰਾ ਇਹਦੇ ਨਾਲ ਸੰਜੋਗ ਹੋਏਗਾ ਦੁਬਾਰਾ? ਮੈਂ ਤਾਂ ਵਾਰ-ਵਾਰ ਆਪਣੀ ਉਸ ਆਨੰਦ ਦੀ ਪੁਰੀ ਨੂੰ ਪਾ ਤੱਕਦਾ। ਤੇ ਸਾਹਿਬ ਜੀ ਅੱਗੇ ਜਾ ਰਹੇ ਨੇ ਧੰਨ ਗੁਰੂ ਗੋਬਿੰਦ ਸਿੰਘ, ਤੇ ਭਾਈ ਚੌਪਾ ਸਿੰਘ ਜੀ ਪੁੱਛਦੇ ਨੇ, ਸਾਹਿਬ ਜੀਓ, ਬਾਬਾ ਅਜੀਤ ਸਿੰਘ ਜੀ ਪੁੱਛਦੇ ਨੇ ਕਿ ਇੱਥੇ ਜਿਹੜੀ ਆਨੰਦ ਦੀ ਪੁਰੀ ਅਸੀਂ ਛੱਡ ਕੇ ਚੱਲੇ ਆ, ਕੀ ਇਸ ਆਨੰਦ ਦੀ ਪੁਰੀ ਵਿੱਚ ਦੁਬਾਰਾ ਵੀ ਆਵਾਂਗੇ? ਤੇ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਨੇ, ਦਸ਼ਮੇਸ਼ ਪਿਤਾ ਕਹਿਣ ਲੱਗੇ, ਭਾਈ ਚੌਪਾ ਸਿੰਘ, ਐ ਅਜੀਤ ਸਿੰਘਾ, ਚੇਤੇ ਰੱਖੀ, ਜਦੋਂ ਇੱਥੇ ਹੋਲਾ ਮਹੱਲਾ ਹੋਇਆ ਕਰੇਗਾ ਨਾ, ਵਿਸਾਖੀ ਤੇ ਸੰਗਤਾਂ ਜੁੜਿਆ ਕਰਨਗੀਆਂ, ਜਦੋਂ ਸੰਗਤਾਂ ਦੇ ਮੇਲੇ ਹੋਇਆ ਕਰਨਗੇ ਤੇ ਅਸੀਂ ਇੱਥੇ ਹੀ ਹੋਲੇ ਮਹੱਲੇ ਖੇਡਿਆ ਕਰਾਂਗੇ। ਇੱਕ ਅੱਖ ਹੈ, ਇੱਕ ਬਿਰਤੀ, ਇੱਕ ਸ਼ਰਧਾ, ਇੱਕ ਭਾਵਨਾ ਹੈ, ਜਿਹਨੇ ਉਸ